ਗੁਰਦੁਆਰਾ ਛਿੱਤਾਂ ਗੰਜ ਵਿਖੇ ਉਗ ਪਾਈ ਗਏ ਨੇ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਸੰਧ ਫਤਿਹ ਕੀਤੀ ਅਜਦੇ ਦਿਨ 1710 ਤੋਂ ਲੈ ਕੇ ਹੁਣ ਤੱਕ ਜਰੂਰ ਦਾ ਪਹਿਲਾ ਸਿੱਖ ਰਾਜ ਸਥਾਪਿਤ ਹੋਇਆ ਉਸ ਦਿਨ ਤੋਂ ਸਹਿਬਜ਼ਾਦਿਆਂ ਦਾ ਮਾਤਾ ਜੀ ਦਾ ਬਦਲਾ ਸਮਝ ਲਈਏ ਆਪਾਂ ਉਹ ਬਾਬਾ ਬੰਦਾ ਸਿੰਘ ਬਹਾਦਰ ਨੇ ਲਿਆ ਪੂਟੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਆਓ ਆਪਾਂ ਅੱਜ ਜਿਹੜਾ ਕੀਰਤਨ ਦਰਬਾਰ ਚੱਲ ਰਿਹਾ ਹੈ ਉਦੇ ਸਮੂਲੀਅਤ ਕਰੀਏ ਔਰ ਵੱਤੋ ਵੱਤ ਆਪਣਾ ਜੀਵਨ ਹੈ ਜਿਹੜਾ ਉਹਦੇ ਸਮੂਲੀਅਤ ਕਰਕੇ ਜੀਵਨ ਸਫਲਾ ਕਰੀਏ ਸੰਗਤ ਨੂੰ ਅਪੀਲ ਹੈ ਵੱਚੜ ਕੇ ਚ ਸ਼ੀਰਧਾਂ ਦੀ ਧਰਤੀ ਤੇ ਨਮਸਕਾਰ ਕਰਨ ਬਾਬਾ ਜੀ ਨੂੰ ਯਾਦ ਕਰਨ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਸਰੰਧ ਫਤਿਹ ਦੇਸ ਨੂੰ ਸੰਬੰਧ ਚ ਅੱਜ ਸ਼ੀਰਧਾਂ ਗੁਰਦੁਆਰਾ ਸ਼ੀਰਧਾਂ ਗੰਜ ਵਿਖੇ ਜਿਹੜਾ ਭੋਗ ਪਾਇਆ ਗਏ ਨੇ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਸੰਧ ਫਤਿਹ ਕੀਤੀ ਅੱਜ ਦੇ ਦਿਨ ਔਰ ਖਾਲਸਾ ਜਿਹੜਾ ਜਿਹੜਾ ਸਥਾਪਿਤ ਕੀਤਾ ਖਾਲਸਾ ਰਾਜ ਉਹਦੀ ਜਿੱਥੇ ਮੈਂ ਸੂਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਸਾਡੇ 6000 ਸਿੰਘ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਨੂੰ ਵੀ ਸਰਦਾ ਦੀ ਸਤਿਕਾਰ ਭੇਟ ਕਰਦਾ ਔਰ ਸੂਚੀਆਂ ਸੰਗਤਾਂ ਜਿਨ੍ਹਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਸਮੂਲੀਅਤ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਦੁਰਦੁਆਰਾ ਪਦੀਗੜ ਸਾਹਿਬ ਦੇ ਮੈਨੇਜਰ ਤੇ ਸੋਚੀ ਮੈਨੇਜਮੈਂਟ ਦਾ ਸਾਥ ਦਿੱਤਾ ਉਹਨਾਂ ਦਾ ਵੀ ਧੰਨਵਾਦ ਔਰ ਸੋਚੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਨਾ ਕਿ ਆਓ ਆਪਾਂ ਅੱਜ ਜਿਹੜਾ ਕੀਰਤਨ ਦਰਵਾਜ਼ਾ ਚੱਲ ਰਿਹਾ ਹੈ ਉਹਦੀ ਸਮੂਲੀਅਤ ਕਰੀਏ ਔਰ ਵੱਦ ਤੋਂ ਵੱਧ ਆਪਣਾ ਜੀਵਨ ਹੈ ਜਿਹੜਾ ਉਹਦੇ ਵੀ ਸਮੂਲੀਅਤ ਕਰਕੇ ਜੀਵਨ ਸਫਲਾ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਜਨਰਲ ਸਿੰਘ ਧਾਮੀ ਸਮੂਚੀ ਸੰਗਤ ਵੱਲੋਂ ਅੱਜ ਤੀਜਾ ਰੋਜ ਹੈ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਯਾਦ ਕਰਦੇ ਹੋਏ ਇਹ ਸਵਾਗਤਨ ਜਿਹੜੇ ਚੱਲ ਰਹੇ ਨੇ 1710 ਤੋਂ ਲੈ ਕੇ ਹੁਣ ਤੱਕ ਜਦੋਂ ਦਾ ਪਹਿਲਾ ਸਿੱਖ ਰਾਜ ਸਥਾਪਿਤ ਹੋਇਆ ਉਸ ਦਿਨ ਤੋਂ ਸਹਿਬਜ਼ਾਦੇ ਦਾ ਮਾਤਾ ਜੀ ਦਾ ਜਿਹੜਾ ਇੱਕ ਬਦਲਾ ਸਮਝ ਲਈਏ ਆਪਾਂ ਉਹ ਬਾਬਾ ਬੰਦਾ ਸਿੰਘ ਬਹਾਦਰ ਨੇ ਲਿਆ ਔਰ ਸਰਹੰਦੀ ਧਰਤੀ ਨੂੰ ਫਤਿਹ ਕਰਕੇ ਪਹਿਲਾ ਸਿੱਖ ਰਾਜ ਸਥਾਪਿਤ ਕੀਤਾ ਆਪਣਾ ਸਿੱਕਾ ਚਲਾਇਆ ਆਪਣੇ ਜੀਵਿਦਾਰਾਂ ਨੂੰ ਕੋਈ ਵੀ ਵਾਰ ਮਾਲਕੀ ਦੇ ਜਿਹੜੇ ਅਧਿਕਾਰ ਨੇ ਉਹ ਬਾਬਾ ਜੀ ਦੁਆਰਾ ਦਿੱਤੇ ਗਏ ਆ ਇਹਨਾਂ ਸਾਰੀਆਂ ਚੀਜ਼ਾਂ ਨੂੰ ਯਾਦ ਕਰਦੇ ਹੋਏ ਇਹ ਸਵਾਗਤ ਜਿਹੜੇ ਤਿੰਨ ਦੋਜਾ ਇਹ ਚੱਲ ਰਹੇ ਨੇ ਪਹਿਲੇ ਦਿਨ ਚੱਪਰ ਛੜੀ ਦੀ ਧਰਤੀ ਨੂੰ ਲੈ ਕੇ ਫਤਿਹਗੜ੍ਹ ਸਾਹਿਬ ਤੱਕ ਨਗਰ ਕੀਰਤਨ ਅਗਲੇ ਦਿਨ ਗੱਤਕਾ ਦੇ ਖੇਡ ਦੇ ਜਿਹੜੇ ਉਹ ਖਿਡੇ ਗਏ ਸਿੰਘ ਸਾਹਿਬ ਯਾਨੀ ਕੁਲਦੀਪ ਸਿੰਘ ਜੀ ਗੜਗਲ ਸਾਹਿਬ ਕੱਲ ਆਏ ਸੀ ਔਰ ਅੱਜ ਜਿਹੜਾ ਢਾਡੀ ਦਰਬਾਰ ਹੈ ਕੀਰਤਨ ਦਰਬਾਰ ਹੈ ਅ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਉਪਰੰਤ ਇਹ ਸਾਰਾ ਚੱਲ ਰਿਹਾ ਔਰ ਸੰਗਤ ਨੂੰ ਅਪੀਲ ਹੈ ਵੱਧ ਚੜ ਕੇ ਚ ਆਪਣਾ ਯੋਗਦਾਨ ਪਾਉਣ ਸ਼ਹੀਦਾਂ ਦੀ ਧਰਤੀ ਤੇ ਨਮਸਕਾਰ ਕਰਨ ਬਾਬਾ ਜੀ ਨੂੰ ਯਾਦ ਕਰਨ